ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ, ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ?
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਹੈ, ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ
ਜੇ ਚਿੱਟਾ ਆਇਆ ਕਿੱਥੋਂ ਹੈ? ਚਿੱਟਾ ਇਹ ਸਰਕਾਰਾਂ ਹੀ ਲਿਆਈਆਂ। ਚਿੱਟਾ ਬੰਦ ਕਿਉਂ ਨਹੀਂ ਹੋਇਆ? ਇਹ ਸਰਕਾਰਾਂ ਨੇ ਨਹੀਂ ਬੰਦ ਕੀਤਾ। ਚਿੱਟਾ ਵਿਕ ਕਿਉਂ ਰਿਹਾ? ਇਹ ਸਰਕਾਰਾਂ ਹੀ ਵਿਕਾ ਰਹੀਆਂ। ਤੇ ਫਿਰ ਅੱਜ ਤਾਂ ਤੀਹ ਤਰੀਕ ਹੋ ਗਈ, ਇਹਨਾਂ ਦਾ ਆਪਦਾ ਹੀ ਸਵਾਲ ਹੈ ਵੀ ਚਿੱਟਾ ਮਿਲ ਰਿਹਾ।
ਪਰ ਜਿਵੇਂ ਬਿੱਟੂ
ਕਿੱਲੇ ਜ਼ਮੀਨ ਤੋਂ ਪੈਸੇ ਲੈ ਕੇ ਤੂੰ ਮੁੱਕਰਿਆ।
ਹੋਵੇ, ਚੰਡੀਗੜ੍ਹ ਕਿਉਂ ਨਹੀਂ ਜਾਣ ਦਿੱਤਾ ਗਿਆ ਇਹਦੀ ਕਹਾਣੀ ਹੋਵੇ, ਕਿਸਾਨਾਂ ਦਾ ਜ਼ਮੀਨਾਂ ਦਾ ਮਸਲਾ ਹੋਵੇ, ਜਿਹੜੇ ਸਿੰਘੂ ਤੋਂ ਖਨੌਰੀ ਤੋਂ ਕਿਸਾਨ ਠਾਏ ਨੇ ਉਹਨਾਂ ਦਾ ਮਸਲਾ ਹੋਵੇ ਵੀ ਘਰੇ।
ਸਾਡਾ ਨਸ਼ਾ ਵਿਰੋਧੀ ਕਮੇਟੀ ਬਣੀ ਹੈ ਦੋ ਹਜ਼ਾਰ ਉੱਨੀ ਚ।
ਪਿੰਡ ਦੇ ਵਿੱਚ
ਪਹਿਲਾਂ ਬਣੀ ਹੈ ਨਾ ਨਸ਼ਾ ਵਿਰੋਧੀ ਕਮੇਟੀ।
ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ ਹੈ।
ਨਸ਼ਾ ਵਿਰੋਧੀ ਤੁਹਾਡਾ ਐ ਫਿਰ ਬਾਈ ਤੁਸੀਂ
ਸਾਡਾ ਫਰਜ਼ ਹੈ, ਉਹਨੇ ਜਦੋਂ ਲਿਖਿਆ
ਭਗਵੰਤ ਮਾਨ ਜੇ ਤੜਕੇ ਉੱਠ ਕੇ ਕੁੱਤੇ ਨੂੰ ਵੀ ਰੋਟੀ ਪਾਈ ਜਾਂਦਾ ਹੋਊਗਾ ਨਾ, ਇਹ ਫੇਰ ਵੀ ਉਹਦੀ ਐਡ ਲਾ ਦਿੰਦੇ ਆ ਵੀ ਅੱਜ ਵੇਖੋ ਆਮ ਆਦਮੀ ਪਾਰਟੀ ਦਾ ਇੱਕ ਅ, ਪ੍ਰਾਪਤੀ, ਬਹੁਤ ਵੱਡੀ ਪ੍ਰਾਪਤੀ ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਕੁੱਤੇ ਨੂੰ ਰੋਟੀ ਪਾਈ ਉੱਠ ਕੇ।
ਚਿੱਟਾ ਵੇਚਦੇ ਆ ਯੂਨੀਅਨ ਵਾਲੇ, ਉਹ ਯੂਨੀਅਨ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਹਾਂ, ਅਸੀਂ ਚਿੱਟੇ ਦੇ ਵਪਾਰੀ ਹਾਂ।
ਲੱਗੀ ਹੋਈ ਹੈ। ਬਣਾਈ ਆ ਉਹਦੇ ਦਮ ਤੇ। ਨਸ਼ਾ ਬਾਈ, ਠੀਕ ਹੈ। ਸਾਡਾ ਪਿੰਡ
ਰੱਖੀ ਬੈਠੇ ਐ, ਵੱਡੀ ਪੱਧਰ ਤੇ ਲੁੱਟ ਕਰ ਰਹੇ ਐ। ਜੇ ਉਹ ਅਧਿਆਪਕਾਂ ਨੇ ਆਵਾਜ਼ ਚੱਕੀ, ਉਹਨਾਂ ਨੂੰ ਉੱਥੋਂ ਬਾਹਰ ਕੱਢਤਾ, ਉੱਥੇ ਤਿੰਨ ਵਾਰਾਂ ਮੋਰਚਾ ਚਕਾਤਾ, ਲਾਠੀ ਚਾਰਜ ਹੋ ਗਿਆ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਤੇ ਸਮੇਤ ਉਹਦੀ ਮੰਮਾ ਨੂੰ ਜੇਲ੍ਹ ਭੇਜਤਾ, ਚਾਲੀ ਤੋਂ ਪੰਤਾਲੀ ਕਿਸਾਨ ਜੇਲ੍ਹ 'ਚ ਭੇਜਤੇ, ਚਾਰ ਕਿਸਾਨ ਅਜੇ ਜੇਲ੍ਹ ਦੇ ਵਿੱਚ ਐ। ਉਹਨਾਂ ਦੀ ਜ਼ਬਾਨ ਤਾਂ ਨਹੀਂ ਹੋਈ ਰਹੀ ਵੀ ਇਹਨਾਂ ਨੇ ਤਾਂ ਜਾ ਕੇ ਯੂਨੀਅਨ ਦਾ ਝੰਡਾ ਹੀ ਚੱਕਣਾ, ਤੇ ਫਿਰ ਜੇ ਉਹ ਬਾਹਰ ਨਾ ਆਉਣਗੇ, ਫਿਰ ਕਿਹੜਾ ਯੂਨੀਅਨ ਦਾ ਝੰਡਾ ਹੀ ਰੋਕ ਦੇਣਗੇ? ਸਾਡੇ ਸਵਾਲ ਇਹ ਸੀ ਸਾਡੇ
ਬਾਈ ਕੋਟਲੀ ਚ
ਅਸੀਂ ਧੁੱਪੇ ਖੜੇ ਰਹੇ ਹਾਂ ਬਾਈ, ਪ੍ਰੋਗਰਾਮ ਦੇ ਲਾਗੇ ਵੀ ਗਏ ਹਾਂ, ਲਾਗੇ ਵੀ ਗਏ ਹਾਂ।
ਬੇਨਤੀ ਕੀਤੀ ਸੀ ਬਾਈ।
ਪਹਿਲਾਂ ਮੇਰੀ ਸੁਣ ਤਾਂ ਲੈ, ਅਸੀਂ ਪ੍ਰੋਗਰਾਮ ਦੇ ਲਾਗੇ ਵੀ ਗਏ ਹਾਂ, ਸਿਰੇ ਚੜਿਆ ਪ੍ਰੋਗਰਾਮ, ਕੋਈ ਦਖਲਅੰਦਾਜ਼ੀ ਕੀਤੀ, ਕੋਈ ਨਾਰਾਬਾਜ਼ੀ ਕੀਤੀ? ਸਾਨੂੰ ਵੀ ਪਤਾ ਪ੍ਰੋਗਰਾਮ ਕਰਨਾ ਹੈ ਤਾਂ ਕਰਨ ਦਿੱਤਾ ਜਾਵੇ। ਹਾਂ, ਜਾਂਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਜਾਂਦੇ, ਪਰ ਡਿੰਪੀ ਢਿੱਲੋਂ ਸਾਹਿਬ ਨਹੀਂ ਰੁਕੇ।
ਸਤਾਰਾਂ ਸਾਲ ਦਾ ਬੱਚਾ, ਅਠਾਰਾਂ ਸਾਲ ਦਾ, ਜੇ ਉਹ ਬੱਚਾ ਉਸ ਸਿਸਟਮ ਦੇ ਵਿੱਚ ਹੈ ਤੇ ਸਾਡੀ ਹੋਰ ਭਰਾਵਾ ਕਾਹਦੀ ਲੜਾਈ ਸੀ? ਜਿਹਨੂੰ ਲੱਗੀ ਆ ਉਹੀ ਜਾਣਦਾ ਹੈ। ਫਿਰ ਉੱਥੇ ਧੁੱਪੇ ਉਹੀ ਬੰਦਾ ਮੱਚਦਾ ਜਿਹਨੂੰ ਲੱਗੀਆਂ, ਉਹੀ ਪਿੱਟਦਾ ਵੀ ਭਰਾਵੋ ਕਿਸਾਨੀ ਵੀ ਗਈ ਤੇ ਜਵਾਨੀ ਵੀ ਗਈ ਤੇ ਕੀਤਾ ਕੀ ਆ? ਆਹੀ ਤਾਂ ਡਿੰਪੀ ਨੂੰ ਸਵਾਲ ਸੀ। ਫਿਰ ਉਹ ਆਪ ਹੀ ਕਹਿ ਰਿਹਾ ਵੀ ਚਿੱਟਾ ਮਿਲ ਰਿਹਾ। ਜੇ ਤਾਂ ਅਸੀਂ
ਤੂੰ ਦਾ ਮੁੱਦਾ ਹੈ ਨਹੀਂ ਜੋਂਦ ਦਾ। ਸੁਣ ਲੈ ਮੇਰੀ ਗੱਲ ਇੱਕ ਮਿੰਟ, ਸੁਣ ਲੈ।
ਮਸਲਾ ਨਹੀਂ ਤੁਸੀਂ ਜਾਓ ਬਾਹਰ ਚੋਂ
ਤੂੰ ਤਾਂ ਸੁਣ ਲੈ, ਸੁਣ ਲੈ। ਕਿਉਂਕਿ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ ਤੇ ਸਾਰਿਆਂ ਦੇ ਕੁੱਟ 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 ਕੇ ਉਹਨਾਂ ਦੇ ਮੌਰ ਤੇ ਅਸੀਂ ਅਟੈਲੀ
ਪਿੰਡ ਦਾ ਨਹੀਂ ਦੇ ਖਿਲਾਫ ਅਸੀਂ ਕਿਸੇ ਬੰਦੇ ਨੂੰ ਬੋਲਣਾ ਅਲਾਉ ਨਹੀਂ ਕਰਾਂਗੇ। ਜੇ ਕੋਈ ਗੱਲ ਆ, ਉਹਦੇ ਬਾਹਰ ਚ ਛਾਂ ਬਣੀ ਹੋਈ ਆ ਵਧੀਆ, ਉਹਦੇ ਘਰੇ ਜਾਣ। ਜੇ ਘਰੇ ਨਹੀਂ ਜਾਣਾ ਚਾਹੁੰਦੇ, ਕਹਿੰਦੇ ਅਸੀਂ ਨਹੀਂ ਜਾਣਾ।
ਨਹੀਂ, ਛੋਟੇ ਵੀਰ, ਛੋਟੇ ਵੀਰ, ਕੋਈ ਵੀ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਸਾਡੀ ਜਥੇਬੰਦੀ ਦਾ ਬੋਲਿਆ ਹੋਵੇ, ਅਸੀਂ ਦੇਣ ਦੇ ਨੂੰ। ਇੱਥੇ ਨੌਕਰੀਆਂ ਕਰਦੇ ਸੀ, ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ, ਉਹ ਤਾਂ ਬੇਰੁਜ਼ਗਾਰ ਹੋ ਗਏ।